ਲਓ ਵੀ, ਜਿੰਨਾ ਲੋਕਾਂ ਦੇ ਗੋਡੇ ਦਰਦ ਕਰਦੇ ਆ ਆਪਣੇ ਬਜ਼ੁਰਗਾਂ ਦੇ, ਤੇ ਭਾਵੇਂ ਅੱਜ ਕੱਲ੍ਹ ਦੋਸਤੋ ਨੌਜਵਾਨ ਪੀੜ੍ਹੀ ਦੇ ਗੋਡੇ ਜਿਹੜੇ ਦਰਦ ਕਰਨ ਲੱਗ ਪੈਂਦੇ ਆ ਥੋੜਾ ਜਿਹਾ ਕੰਮ ਕਰਨ ਤੋਂ ਬਾਅਦ, ਜਾਂ ਫਿਰ ਗੋਡਿਆਂ ਦੇ ਵਿੱਚ ਪਟਾਕੇ ਪੈਂਦੇ ਆ। ਪਰ ਦੋਸਤੋ, ਇਹ ਜਿਹੜੀਆਂ ਇਹ ਜਿਹੜੀਆਂ ਕੱਪੜਿਆਂ ਨੂੰ ਲਾਉਣ ਵਾਲੀਆਂ ਚੁੰਡੀਆਂ ਹੁੰਦੀਆਂ ਨਾ, ਇਹ ਤੁਸੀਂ ਦੋਸਤੋ ਛੇ ਚੁੰਡੀਆਂ ਜੇ ਲੈ ਲਈਆਂ ਨਾ, ਤੇ ਛੇ ਚੁੰਡੀਆਂ ਦੇ ਨਾਲ ਤੁਸੀਂ ਆਪਣੇ ਗੋਡਿਆਂ ਦਾ ਦਰਦ ਜਿਹੜਾ ਵਾ ਬਿਲਕੁਲ ਦਾ ਬਿਲਕੁਲ ਦੋਸਤੋ ਸੈੱਟ ਕਰ ਸਕਦੇ ਜੇ। ਗੋਡਿਆਂ ਦੇ ਪਟਾਕੇ ਵੀ ਜਿਹੜੇ ਸਾਰੇ ਖਤਮ ਹੋ ਜਾਣਗੇ। ਇੰਨੀ ਕੁ ਜਿਹੜੀ ਇਹ ਤਗੜੀ ਥੈਰੇਪੀ ਆ, ਇਹ ਛੇ ਚੁੰਡੀਆਂ ਦੀ ਜੇ ਤੁਸੀਂ ਥੈਰੇਪੀ ਕਰ ਲਈ ਨਾ, ਤੇ ਤੁਹਾਡੇ ਗੋਡਿਆਂ ਦਾ ਦਰਦ ਦੋਸਤੋ, ਪੁਰਾਣਾ ਗੋਡਿਆਂ ਦਾ ਦਰਦ ਵੀ ਜਿਹੜਾ ਪੂਰੇ ਦਾ ਪੂਰਾ ਜਿਹੜਾ ਖਤਮ ਹੋ ਜਾਊਗਾ। ਇਹ ਇਹ ਬਜ਼ੁਰਗਾਂ ਵੱਲੋਂ, ਸਿਆਣਿਆਂ ਵੱਲੋਂ ਦੱਸਿਆ ਗਿਆ ਦੋਸਤੋ, ਗਰੰਟੀ ਸ਼ੁਦਾ ਇਲਾਜ ਆ। ਉਹਦੇ ਲਈ ਦੋਸਤੋ ਇਹ ਜਿਹੜੀ ਚੁੰਡੀਆਂ ਦੀ ਥੈਰੇਪੀ ਆਪਾਂ ਕਰਨੀ ਕਿਵੇਂ ਆ, ਆਜੋ ਮੈਂ ਤੁਹਾਨੂੰ ਦੱਸਦਾ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਵਾਲੀ ਪ੍ਰੋਬਲਮ ਬਹੁਤ ਲੋਕਾਂ ਨੂੰ ਘਰਾਂ ਦੇ ਵਿੱਚ ਆ ਰਹੀ ਆ। ਲਓ ਵੀ ਦੋਸਤੋ, ਰਾਤ ਨੂੰ ਜਦੋਂ ਆਪਾਂ ਸੌਂਦੇ ਆ ਨਾ, ਇਹ ਪੈਰਾਂ ਦੇ ਉੱਤੇ ਆਪਾਂ ਥੈਰੇਪੀ ਕਰਨੀ ਹੈ। ਆਪਣੀਆਂ ਛੇ ਚੁੰਡੀਆਂ ਲੈਣੀਆਂ ਦੋਸਤੋ, ਸੱਤ ਨਹੀਂ ਲੈਣੀਆਂ, ਕੋਈ ਪੰਜ ਨਹੀਂ ਲੈਣੀਆਂ, ਕਿਉਂਕਿ ਛੇ ਚੁੰਡੀਆਂ ਲਓਗੇ ਨਾ ਫੇਰ ਹੀ ਜਿਹੜਾ ਵਾ ਇਹ ਅਸਰ ਬਹੁਤ ਹੀ ਜ਼ਿਆਦਾ ਕਰੂਗਾ। ਇਹ ਨਹੀਂ ਹੈ ਕਿ ਆਪਾਂ ਇਕੱਠੇ ਹੀ ਪੈਰਾਂ ਦੇ ਉੱਤੇ, ਇੱਕ ਇੱਕ ਪੈਰ ਦੇ ਉੱਤੇ ਤੁਸੀਂ ਜਿਹੜੀ ਹੈ ਨਾ ਇਹ ਚੁੰਡੀ ਫਿੱਟ ਕਰਨੀ ਹੈ। ਤੇ ਇਹ ਚੁੰਡੀ ਕਿਸ ਹਿਸਾਬ ਨਾਲ ਫਿੱਟ ਕਰਨੀ ਹੈ ਉਹ ਤੁਹਾਨੂੰ ਦੱਸਦੇ ਆ। ਇਹ ਇੱਕ ਚੁੰਡੀ ਤੁਸੀਂ ਲੈ ਲੈਣੀ ਹੈ ਜੀ, ਤੇ ਇੱਕ ਆਪਣੀ ਲਾਉਣੀ ਹੈ ਜੀ ਪੈਰ ਦੀ ਚੀਚੀ ਦੇ ਉੱਤੇ। ਪੈਰ ਦੀ ਚੀਚੀ ਦੇ ਉੱਤੇ ਜਿਹੜਾ ਵਾ ਨਾ ਆਪਾਂ ਸਾਈਡ ਤੇ ਇੱਕ ਚੁੰਡੀ ਲਾ ਲੈਣੀ ਆ, ਤੇ ਦੂਜੀ ਚੁੰਡੀ ਆਪਾਂ ਲੈਣੀ ਆ ਚੀਚੀ ਤੋਂ ਅਗਲੇ ਪਾਸੇ ਇੱਕ ਹੱਡੀ ਹੁੰਦੀ ਆ, ਉੱਥੇ ਸਾਈਡ ਤੇ ਆਪਾਂ ਇੱਕ ਚੁੰਡੀ ਇੱਥੇ ਲਾ ਲੈਣੀ ਆ, ਤੇ ਦੂਜੀ ਚੁੰਡੀ ਆਪਾਂ ਲਾਉਣੀ ਹੈ, ਤੀਜੀ ਚੁੰਡੀ ਲੈਣੀ ਹੈ ਤੇ ਤੀਜੀ ਆਪਾਂ ਇੱਥੇ ਲਾ ਲੈਣੀ ਆ। ਆਪਾਂ ਇਹਨੂੰ ਆਪਾਂ ਇਹਨੂੰ ਡੇਢ ਡੇਢ ਇੰਚ ਦਾ ਜਿਹੜਾ ਫਾਸਲਾ ਹੈ ਨਾ ਉਹ ਦੇ ਕੇ ਇੱਥੇ ਇੱਥੇ ਆਪਾਂ ਚੁੰਡੀਆਂ ਜਿਹੜੀਆਂ ਫਿੱਟ ਕਰ ਦੇਣੀਆਂ। ਇਹ ਦੇਖੋ ਦੋਸਤੋ, ਇਸੇ ਤਰੀਕੇ ਦੇ ਨਾਲ। ਲਓ ਜੀ, ਇਸ ਤਰੀਕੇ ਦੇ ਨਾਲ ਪੈਰ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਫਿੱਟ ਕਰ ਲੈਣਾ ਵਾ, ਤੇ ਕਦੀ ਕਦੀ ਜਿਹੜੀ ਲਾਸਟ ਵਾਲੀ ਚੁੰਡੀ ਹੈ ਨਾ ਉਹ ਨਿਕਲ ਜਾਂਦੀ ਹੁੰਦੀ ਆ, ਫਿਰ ਤੋਂ ਆਪਾਂ ਜਿਹੜਾ ਪੈਰ ਦੇ ਉੱਤੇ ਲਾ ਲੈਣਾ। ਇਸ ਤਰੀਕੇ ਦੋਸਤੋ ਇੱਕ ਪੈਰ ਦੇ ਉੱਤੇ ਲਾ ਕੇ ਤੁਸੀਂ ਪੰਦਰਾਂ ਮਿੰਟ ਇਹਨੂੰ ਇਸੇ ਤਰੀਕੇ ਦੇ ਨਾਲ ਰੱਖੇ ਰਹਿਣ ਦੇਣਾ ਵਾ, ਤੇ ਇਹਦਾ ਜਿਹੜਾ ਨਜ਼ਾਰਾ ਹੈ ਨਾ ਉਹ ਲੈਣਾ ਵਾ। ਥੋੜਾ ਥੋੜਾ ਤੁਹਾਨੂੰ ਘੁਟਨ ਜਿਹਾ ਲੱਗੂਗਾ, ਥੋੜੀਆਂ ਥੋੜੀਆਂ ਟਾਈਟ ਲੱਗੂਗੀਆਂ ਤੁਹਾਡੀ ਜਿਹੜੀ ਬਾਡੀ ਨੂੰ, ਪਰ ਦੋਸਤੋ ਇਹਨੂੰ ਜਿਹੜਾ ਪੰਦਰਾਂ ਮਿੰਟ ਆਪਾਂ ਇਸੇ ਤਰੀਕੇ ਨਾਲ ਰੱਖੇ ਹੀ ਰਹਿਣ ਦੇਣਾ। ਤੇ ਜਦੋਂ ਪੰਦਰਾਂ ਮਿੰਟ ਹੋ ਗਏ ਤੇ ਫਿਰ ਆਪਾਂ ਇਹਨੂੰ ਜਿਹੜਾ ਇੱਕ ਇੱਕ ਚੁੰਡੀ ਹੈ ਇਹਦੀ ਉਹ ਲਾ ਲੈਣੀ ਹੈ। ਉੱਥੋਂ ਆਪਾਂ ਲਾਉਣੀ ਸਟਾਰਟ ਕੀਤੀ ਸੀ ਨਾ, ਉੱਥੋਂ ਹੀ ਆਪਾਂ ਲਾਉਣੀਆਂ ਸਟਾਰਟ ਕਰਾਂਗੇ। ਆ ਦੇਖੋ, ਦੋ ਤਿੰਨ ਚਾਰ ਪੰਜ ਛੇ, ਪੰਦਰਾਂ ਮਿੰਟ ਹੋ ਚੁੱਕੇ ਤੇ ਆਪਾਂ ਇੱਕ ਪੈਰ ਤੋਂ ਜਿਹੜੀਆਂ ਚੁੰਡੀਆਂ ਉਹ ਲਾ ਲਈਆਂ। ਤੇ ਹੁਣ ਆਪਾਂ ਕੀ ਕਰਨਾ ਹੈ ਜੀ, ਪੰਦਰਾਂ ਮਿੰਟਾਂ ਤੋਂ ਬਾਅਦ ਆਪਾਂ ਕੀ ਕਰਨਾ ਜੀ, ਆਪਾਂ ਲੈਣਾ ਜੀ ਆਪਣਾ ਖੱਬਾ ਪੈਰ ਪੈਰ ਲੈ ਕੇ ਤੇ ਖੱਬੇ ਪੈਰ ਦੇ ਉੱਤੇ ਵੀ ਆਪਾਂ ਇਸੇ ਤਰੀਕੇ ਦੇ ਨਾਲ ਜਿਹੜਾ ਚੁੰਡੀਆਂ ਨਾ ਉਹ ਫਿੱਟ ਕਰਾਂਗੇ। ਪਹਿਲੀ ਚੁੰਡੀ ਆਪਾਂ ਲਾ ਦਿੱਤੀ ਜੀ ਆਪਣੀ ਚੀਚੀ ਦੇ ਉੱਤੇ, ਤੇ ਦੂਜੀ ਲਾ ਦੇਵਾਂਗੇ ਇਹਦੀ ਹੱਡੀ ਦੇ ਲਾਗੇ। ਛੇ ਚੁੰਡੀਆਂ ਆਪਾਂ ਲਾ ਦਿੱਤੀਆਂ ਆਪਣੇ ਖੱਬੇ ਪੈਰ ਦੇ ਉੱਤੇ। ਦੋਸਤੋ ਇਹ ਚੁੰਡੀ ਆਪਾਂ ਜਿਹੜਾ ਚੀਚੀ ਤੋਂ ਸਟਾਰਟ ਕਰਕੇ ਪੂਰੀ ਅੱਡੀ ਤੱਕ ਲਾਉਣੀ ਆ। ਇਹ ਨਹੀਂ ਹੈ ਕਿ ਆਪਾਂ ਇੱਥੋਂ ਤੱਕ ਲਾ ਦੇਣੀ ਤੇ ਅੱਡੀ ਆਪਣੀ ਉਦਾਂ ਹੀ ਰਹਿ ਜਾਵੇ। ਇਹ ਅੱਡੀ ਤੱਕ ਲਾਓਗੇ ਤਾਂ ਹੀ ਇਹ ਜਿਹੜਾ ਤਰੀਕਾ ਵਾ ਕੰਮ ਕਰੇਗਾ। ਇਸ ਕਰਕੇ ਇਹਨੂੰ ਆਪਾਂ ਹੁਣ ਪੰਦਰਾਂ ਮਿੰਟ ਇਸੇ ਤਰੀਕੇ ਦੇ ਨਾਲ ਰਾਤ ਨੂੰ ਰਹਿਣ ਦੇਣਾ ਆ।
ਤੇ ਲਓ ਜੀ, ਪੰਦਰਾਂ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਫਿਰ ਤੋਂ ਇੱਕ ਇੱਕ ਕਰਕੇ ਜਿਹੜਾ ਨਾ ਉੱਤੋਂ ਲਾਹ ਲੈਨੇ ਆ। ਦੋ, ਪੰਜ, ਛੇ, ਪੰਜ ਛੇ ਚੁੰਡੀਆਂ ਜਿਹੜੀਆਂ ਆਪਾਂ ਲਾਹ ਦਿੱਤੀਆਂ। ਤੇ ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਵਾ? ਇਸ ਤੋਂ ਬਾਅਦ ਇੱਕ ਚੀਜ਼ ਆਪਾਂ ਹੋਰ ਯੂਜ਼ ਲਓ ਵੀ ਦੋਸਤੋ, ਗੋਡਿਆਂ ਦਾ ਦਰਦ ਖਤਮ ਕਰਨ ਦੇ ਲਈ ਇੱਕ ਚੀਜ਼ ਆਪਾਂ ਹੋਰ ਵਰਤਣੀ ਆ। ਇਹ ਜਦੋਂ ਪੰਦਰਾਂ ਪੰਦਰਾਂ ਮਿੰਟ ਉਹਦੀ ਆਪਾਂ ਥੈਰੇਪੀ ਕਰ ਲਈ ਨਾ, ਤੇ ਉਸ ਤੋਂ ਬਾਅਦ ਤੁਸੀਂ ਲੈਣਾ ਜੀ ਕੋਈ ਵੀ ਪਾਊਡਰ, ਜਿਹੜਾ ਵੀ ਪਾਊਡਰ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਨਾ, ਉਹ ਪਾਊਡਰ ਲੈ ਲੈਣਾ। ਜੋ ਆਪਾਂ ਲੈਣਾ ਵਾ ਆਪਣੀ ਚੀਚੀ ਤੋਂ ਲੈ ਕੇ ਆਪਣੀ ਅੱਡੀ ਤੱਕ, ਜਿੱਥੇ ਜਿੱਥੇ ਆਪਾਂ ਚੁੰਡੀਆਂ ਲਾਈਆਂ ਨਾ, ਉੱਥੇ ਉੱਥੇ ਆਪਾਂ ਜਿਹੜਾ ਇਹ ਪਾਊਡਰ ਆ ਲਾ ਲੈਣਾ। ਪਾਊਡਰ ਲਾਉਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਇੱਥੇ ਮਲ ਦੇਣਾ ਜੀ। ਲਓ ਵੀ ਦੋਸਤੋ, ਇਸ ਪੈਰ ਦੇ ਉੱਤੇ ਵੀ ਆਪਾਂ ਲਾ ਲਿੱਤਾ ਜਿੱਥੇ ਆਪਾਂ ਚੁੰਡੀਆਂ ਲਾਈਆਂ ਸੀ, ਤੇ ਇਸ ਪੈਰ ਦੇ ਉੱਤੇ ਵੀ ਆਪਾਂ ਲਾ ਦਿੱਤਾ ਜਿੱਥੇ ਆਪਾਂ ਚੁੰਡੀਆਂ ਲਾਈ। ਤੇ ਦੋਸਤੋ, ਇਹ ਲਾਉਣ ਤੋਂ ਬਾਅਦ ਤੁਸੀਂ ਆਰਾਮ ਨਾਲ ਜਿਹੜਾ ਵਾ ਸੋ ਜਾਣਾ, ਤੁਹਾਡੇ ਪੈਰਾਂ ਨੂੰ ਇੰਨਾ ਕਿ ਜ਼ਿਆਦਾ ਆਰਾਮ ਮਿਲੂਗਾ। ਤੇ ਦੋਸਤੋ, ਇਹ ਜਿਹੜੀ ਟ੍ਰਿਕ ਹੈ ਨਾ, ਤੁਸੀਂ ਜੇ ਇੱਕ ਹਫਤਾ ਜਿਹੜਾ ਆਪਣੇ ਘਰ ਦੇ ਵਿੱਚ ਵਰਤ ਲਈ ਤੇ ਤੁਹਾਡੇ ਗੋਡਿਆਂ ਦਾ ਦਰਦ ਜਿਹੜਾ ਵਾ ਜੜ੍ਹ ਤੋਂ ਹੀ ਖਤਮ ਹੋ ਜਾਊਗਾ। ਇੰਨੀ ਕਿ ਦੋਸਤੋ ਇਹ ਜਿਹੜੀ ਜ਼ਬਰਦਸਤ ਥੈਰੇਪੀ ਹੈ ਨਾ ਆਪਣੀ ਚੁੰਡੀਆਂ ਦੀ, ਆਪਣੇ ਕੱਪੜਿਆਂ ਵਾਲੀਆਂ ਚੁੰਡੀਆਂ ਦੀ, ਤੁਸੀਂ ਇੱਕ ਵਾਰ ਇਹਨੂੰ ਯੂਜ਼ ਕਰਕੇ ਵੇਖੋ, ਬਹੁਤ ਹੀ ਵਧੀਆ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਆ ਮਿਲੂਗਾ। ਤੁਹਾਡੇ ਗੋਡੇ ਜਿਹੜੇ ਆ, ਤੁਹਾਡੇ ਗੋਡੇ ਦਰਦ ਕਰਨੋਂ, ਪੀੜ ਹੋਣੋਂ ਜਿਹੜਾ ਜੜ੍ਹ ਤੋਂ ਹੀ ਖਤਮ ਹੋ ਜਾਣਗੇ, ਤੁਹਾਨੂੰ ਕੋਈ ਵੀ ਦਵਾਈ ਖਾਣ ਦੀ ਲੋੜ ਨਹੀਂ ਪੈਣੀ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤਾਂ ਹੁਣ ਦੱਬ ਕੇ ਜਿਹੜਾ ਵਾ ਸ਼ੇਅਰ ਕਰਿਓ ਗਾਂਹ ਦੀ ਗਾਂਹ, ਤੇ ਗਾਂਹ ਵੀ ਦੋਸਤੋ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ।